ਤੇ ਪੂਰੇ ਭਾਰਤ ਨੂੰ ਜ਼ਲੀਲ ਕੀਤਾ ਗਿਆ ਵਾ ਅਮਰੀਕਾ ਦੁਆਰਾ। ਪੂਰੇ ਭਾਰਤ ਵਾਸੀਆਂ ਨੂੰ, 140-45 ਕਰੋੜ ਲੋਕਾਂ ਨੂੰ ਜ਼ਲੀਲ ਕੀਤਾ ਗਿਆ। ਉਹਦਾ ਜ਼ਿੰਮੇਵਾਰ ਕੌਣ ਆ? ਉਹਦਾ ਜ਼ਿੰਮੇਵਾਰ ਮੋਦੀ ਦੀ ਹਕੂਮਤ ਆ, ਜਿਹੜੀ ਕੇਂਦਰ ਦੀ ਹਕੂਮਤ ਆ, ਮੋਦੀ ਦੀ ਸਰਕਾਰ ਆ, ਪ੍ਰਧਾਨ ਮੰਤਰੀ ਮੋਦੀ ਆ। ਜਿਹੜਾ ਇੱਕ ਬੰਨੇ ਤੇ ਵਿਸ਼ਵ ਗੁਰੂ ਦੀਆਂ ਗੱਲਾਂ ਹੋ ਰਹੀਆਂ, ਇੱਕ ਬੰਨੇ ਤੇ ਸਾਡਾ 56 ਇੰਚ ਸੀਨਾ ਵਾ। ਹੁਣ ਉਹ ਜਿਹੜਾ 56 ਇੰਚ ਦਾ ਸੀਨਾ ਵਾ, ਉਹ 6 ਇੰਚ ਦਾ ਵੀ ਨਹੀਂ ਰਹਿ ਗਿਆ। ਮੋਦੀ ਦੀ ਹਕੂਮਤ ਜਾਂ ਤੇ ਉੱਠ ਕੇ ਟਰੰਪ ਸਰਕਾਰ ਦੇ ਖਿਲਾਫ ਉੱਠ ਕੇ ਖੜ੍ਹੀ ਹੋਵੇ, ਜਾਂ ਫਿਰ ਉਹਨੂੰ ਕੋਈ ਵੀ ਰਾਜ ਕਰਨ ਦਾ ਕੋਈ ਹੱਕ ਨਹੀਂ, ਕੋਈ ਨੈਤਿਕ ਹੱਕ ਨਹੀਂ। ਨੈਤਿਕ ਹੱਕ ਉਹ ਗਵਾ ਚੁੱਕੇ ਆ। ਮੈਂ Satnam Singh Pannu, ਕਿਸਾਨ ਮਜ਼ਦੂਰ ਸੰਘਰਸ਼ ਯੂਨੀਅਨ ਪੰਜਾਬ ਦੇ ਸੂਬਾ ਆਗੂ। ਅੱਜ ਆਪਾਂ ਅਮਰੀਕਾ ਤੋਂ ਡਿਪੋਰਟ ਕਰਕੇ ਵਾਪਸ ਭੇਜੇ ਗਏ ਭਾਰਤੀਆਂ ਨੂੰ ਜਿਸ ਤਰ੍ਹਾਂ ਜ਼ਲੀਲ ਕੀਤਾ ਗਿਆ ਵਾ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਮੇਰੇ ਵੀਰੋ, ਵੀਡੀਓ ਸੁਣ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਅਮਰੀਕਾ ਦੇ ਵਿੱਚੋਂ 104 ਭਾਰਤੀ ਫੌਜੀ ਹਵਾਈ ਜਹਾਜ਼ ਤੇ ਟਰੰਪ ਵੱਲੋਂ ਬੇੜੀਆਂ ਦੇ ਵਿੱਚ ਨੂੜ ਕੇ ਤੇ ਹੱਥਕੜੀਆਂ ਲਾ ਕੇ ਮੁਜਰਮਾਂ ਵਾਂਗੂ ਉਹਨਾਂ ਨੂੰ ਜ਼ਲੀਲ ਕਰਕੇ ਭਾਰਤ ਭੇਜਿਆ ਗਿਆ ਤੇ ਭਾਰਤ ਦੀ ਸਰਕਾਰ ਨੇ ਉਹਨਾਂ ਨੂੰ ਦਿੱਲੀ ਏਅਰਪੋਰਟ ਤਾਰਨ ਦੀ ਥਾਂ ਦੇ ਉੱਤੇ ਅੰਮ੍ਰਿਤਸਰ ਦੇ ਹਵਾਈ ਅੱਡੇ ਉੱਤੇ ਤਾਰਿਆ। ਉਹਦੇ ਆਪਣੇ ਅੰਮ੍ਰਿਤਸਰ ਹਵਾਈ ਅੱਡੇ ਤੇ ਤਾਰਨ ਦੇ ਜਿਹੜਾ ਮਕਸਦ ਆ, ਉਹ ਕੇਂਦਰ ਸਰਕਾਰ ਦਾ ਆਪਣਾ ਹੋ ਸਕਦਾ। ਜਿਹੜਾ ਇਹਨਾਂ 104 ਭਾਰਤੀਆਂ ਨਾਲ, ਜੀ 30 ਪੰਜਾਬੀ ਆ, ਬਾਕੀ ਗੁਜਰਾਤ ਦੇ ਆ, ਹਰਿਆਣੇ ਦੇ ਆ, ਮਹਾਰਾਸ਼ਟਰ ਦੇ ਆ, ਯੂਪੀ ਦੇ ਆ, ਜਿਸ ਤਰੀਕੇ ਦੇ ਨਾਲ ਅਣਮਨੁੱਖੀ ਵਿਵਹਾਰ ਕੀਤਾ ਗਿਆ, ਜਿਸ ਤਰੀਕੇ ਨਾਲ ਉਹਨਾਂ ਨੂੰ ਜ਼ਲੀਲ ਕੀਤਾ ਗਿਆ, ਜਿਸ ਤਰੀਕੇ ਨਾਲ ਉਹਨਾਂ ਨੂੰ ਜਾਨਵਰਾਂ ਵਾਂਗੂ ਉਸ ਜਿਹੜਾ ਫੌਜੀ ਹਵਾਈ ਜਹਾਜ਼ ਆ, ਉਹਦੇ ਵਿੱਚ ਨੂੜ ਕੇ ਸੁੱਟ ਕੇ ਲਿਆਂਦਾ ਗਿਆ, ਉਹ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੇ ਸਵਾਲ ਅਮਰੀਕਾ ਦੀ ਡੈਮੋਕ੍ਰੇਸੀ ਉੱਤੇ ਤੇ ਭਾਰਤ ਦੀ ਡੈਮੋਕ੍ਰੇਸੀ ਉੱਤੇ ਉਹ ਕਰਦਾ ਵਾ।
ਪਿਛਲੇ ਸਮਿਆਂ 'ਚ ਜਿਸ ਤਰ੍ਹਾਂ ਸਾਰੇ ਸੰਸਾਰ ਦੇ ਵਿੱਚ ਵੀ, ਜਿਸ ਤਰ੍ਹਾਂ ਦੱਖਣੀ ਅਫਰੀਕਾ ਦੇ ਵਿੱਚ ਵੀ ਮਾਲਕ ਜਿਹੜੇ ਉਹ ਆਪਣੇ ਸਲੇਵ ਨਾਲ, ਆਪਣੇ ਗੁਲਾਮਾਂ ਨਾਲ ਵਿਹਾਰ ਕਰਦੇ ਸੀ, ਜਾਂ ਆਪਣੇ ਦੇਸ਼ ਦੇ ਵਿੱਚ ਵੀ ਉਸੇ ਤਰੀਕੇ ਦਾ ਵਿਹਾਰ ਹੈ ਇਹ ਜੋ ਕੀਤਾ ਗਿਆ ਵਾ। ਜਦੋਂ ਦਾ ਅਮਰੀਕਾ ਦੇ ਰਾਸ਼ਟਰਪਤੀ ਨੇ ਸਹੁੰ ਚੁੱਕੀ ਟਰੰਪ ਨੇ 20 ਜਨਵਰੀ ਤੋਂ, ਉਸ ਤੋਂ ਪਹਿਲਾਂ ਵੀ ਜਦੋਂ ਚੋਣ ਲੜ ਰਿਹਾ ਸੀ, ਉਹ ਲਗਾਤਾਰ ਕਹਿ ਰਿਹਾ ਸੀ, ਮੈਂ ਜਿਹੜੇ ਜੋ ਵੀ ਇੱਥੇ ਆਏ ਆ ਦੂਜੇ ਦੇਸ਼ਾਂ ਤੋਂ, ਸਾਰੇ ਮੈਂ ਵਾਪਸ ਭੇਜਣੇ ਆ। ਜਿਹੜੇ ਇਹ ਗਏ ਆ, ਇਹ ਵਰਕ ਪਰਮਿਟ ਤੇ ਗਏ ਹੋਏ, 20-20, 40-40, 30-30 ਲੱਖ, 50-50 ਲੱਖ ਰੁਪਈਆ ਦੇ ਕੇ, 70-70 ਲੱਖ ਰੁਪਈਆ ਦੇ ਕੇ ਗਏ, ਪੈਲੀਆਂ ਵੇਚ ਕੇ ਗਏ ਹੋਏ। ਕੋਈ 20 ਸਾਲ ਤੋਂ ਗਿਆ, ਕੋਈ 10 ਸਾਲ ਤੋਂ, ਕੋਈ 5 ਸਾਲ ਤੋਂ, ਕੋਈ ਸਾਲ ਤੋਂ, ਕੋਈ 6 ਮਹੀਨੇ ਤੋਂ। ਉੱਥੇ ਆਪਣਾ ਜਿਹੜਾ ਕਮਾਉਂਦੇ ਸੀ, ਉਹ ਵੀ ਇਹ ਵਾਪਸ ਦੇਸ਼ ਨੂੰ ਭੇਜਦੇ ਰਹੇ ਆ। ਤੇ ਉੱਥੋਂ ਜਿਹੜਾ ਉਹਨਾਂ ਨੇ ਕੋਈ ਜਾਇਦਾਦ ਬਣਾਈ ਜਾਂ ਕੁਛ ਬਣਾਈ, ਉਹ ਸਾਰਾ ਕੁਝ ਛੱਡ ਕੇ, ਇੱਥੋਂ ਤੱਕ ਸਮਾਨ ਤੱਕ ਵੀ ਕਿਸੇ ਨੂੰ ਚੁੱਕਣ ਨਹੀਂ ਦਿੱਤਾ ਗਿਆ। ਉਹਨਾਂ ਨੂੰ ਜੇਲ੍ਹ 'ਚ ਉੱਥੇ ਨੂੜ ਕੇ, ਜਿਹੜੇ ਤਸੀਹੇ ਘਰ ਆ, ਉਹਨਾਂ 'ਚ ਨੂੜ ਕੇ ਸੁੱਟ ਕੇ ਕਈ ਦਿਨ ਵਾਪਸ ਭੇਜਿਆ ਗਿਆ ਵਾ। ਟਰੰਪ ਨੇ ਉਦੋਂ ਕਿਹਾ ਸੀ ਵੀ 7.5 ਲੱਖ ਭਾਰਤੀ ਆ ਜਿਹੜੇ ਬਗੈਰ ਕਾਗਜ਼ਾਂ ਪੱਤਰਾਂ ਤੋਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਆਏ ਹੋਏ ਆ, ਤੇ 18,000 ਦੀ ਆਂਹਦਾ ਵੀ ਸ਼ਨਾਖਤ ਕਰ ਲਈ ਆ, ਉਹ 18,000 ਅਸੀਂ ਹੁਣ ਵਾਪਸ ਜਿਹੜੇ ਆ ਉਹ ਭੇਜਣੇ ਆ। ਤੇ ਉਹਦੇ ਵਿੱਚੋਂ 104 ਉਹਨਾਂ ਨੇ ਕੱਲ੍ਹ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਉਤਾਰ ਤੇ ਆ, ਬੇੜੀਆਂ ਤੇ ਹੱਥਕੜੀਆਂ 'ਚ ਨੂੜ ਕੇ ਜਾਨਵਰਾਂ ਵਾਂਗੂ ਉਹਨਾਂ ਨਾਲ ਵਿਹਾਰ ਕਰਕੇ। ਜਿਹੜਾ ਸਭ ਤੋਂ ਵੱਡਾ ਸਵਾਲ ਬਣਦਾ ਵੀ ਜਿਹੜਾ ਅਮਰੀਕਾ ਆਂਹਦਾ ਮੈਂ ਬਹੁਤ, ਸਾਡਾ ਲੋਕਤੰਤਰ ਹੈ ਜੀ, ਅਸੀਂ ਬਹੁਤ ਜਿਹੜੇ ਆ ਉਹ ਮਨੁੱਖਵਾਦੀ ਆ, ਉਹਦਾ ਜਨਾਜ਼ਾ ਚੁਰਾਹੇ 'ਚ ਨਿਕਲਿਆ। ਟਰੰਪ ਜਿਸ ਤਰੀਕੇ ਨਾਲ ਤਾਨਾਸ਼ਾਹੀ ਜਾਂ ਜਿਸ ਤਰ੍ਹਾਂ ਦਾ ਉਹ ਵਿਹਾਰ ਕਰ ਰਿਹਾ ਥਾਣੇਦਾਰੀ ਵਾਲਾ ਪੂਰੇ ਵਰਲਡ 'ਚ, ਉਹ ਵੀ ਸਾਹਮਣੇ ਆ। ਤੇ ਸਭ ਤੋਂ ਵੱਡਾ ਸਵਾਲ ਜੋ ਭਾਰਤ ਦੀ ਸਰਕਾਰ ਉੱਤੇ ਆ, ਮੋਦੀ ਸਰਕਾਰ ਉੱਤੇ ਆ, ਜਿਹਨੇ ਕੋਈ ਉਜਰ ਹੀ ਨਹੀਂ ਕੀਤਾ, ਜਿਹਨੇ ਹੱਥ ਜੋੜੇ ਹੋਏ ਆ, ਹੱਥ ਬੰਨ੍ਹੇ ਹੋਏ ਆ। ਜਦੋਂ ਅਮਰੀਕਾ ਦੀ ਸਰਕਾਰ ਨੇ ਇਹਨਾਂ ਦੇ ਅਫਸਰਾਂ ਉੱਤੇ, NSA ਜਿਹੜਾ ਨੈਸ਼ਨਲ ਸਿਕਿਉਰਿਟੀ ਅਫਸਰ ਆ ਅਜੀਤ ਡੋਭਾਲ, ਉਹ 'ਤੇ ਪਰਚਾ ਦਰਜ ਕੀਤਾ, ਬਾਕੀਆਂ ਤੇ ਕੀਤਾ, ਉੱਥੇ ਇਹਨਾਂ ਦਾ ਅਧਿਕਾਰੀ ਗ੍ਰਿਫਤਾਰ ਕੀਤਾ। ਅਮਿਤ ਸ਼ਾਹ ਨੂੰ ਪਰਚੇ 'ਚ ਪਾਇਆ ਹੋਇਆ ਵਾ, ਜਿਹੜਾ ਗ੍ਰਹਿ ਮੰਤਰੀ ਦੇਸ਼ ਦਾ, ਉਦੋਂ ਵੀ ਕੋਈ ਇਹਨਾਂ ਨੇ ਟਿੱਪਣੀ ਤੱਕ ਨਹੀਂ ਕੀਤੀ। ਹੱਥ ਜੋੜੇ ਹੋਏ ਆ। ਜਦੋਂ ਇਹ ਇਹਨਾਂ ਦੀ ਜ਼ਬਾਨ ਬੰਦੀ ਆ ਹੋਈ ਹੋਈ ਆ, ਉਹਦਾ ਆ ਜੋ ਕੁਛ ਹੁਣ ਵਾਪਰਿਆ, ਟਰੰਪ ਨੇ ਜੋ ਕੁਝ ਕੀਤਾ, ਇਹ ਹੋਣਾ ਹੀ ਸੀ।
ਹੁਣ ਵੀ ਜਿਹੜਾ ਵਿਦੇਸ਼ ਮੰਤਰੀ ਉਹ ਕਹੀ ਜਾਂਦਾ, ਪਹਿਲਾਂ ਵੀ ਤੇ ਆਏ ਹੀ ਆ। ਪਤਾ ਨਹੀਂ ਇਹ ਕੀ ਆ। ਇਸ ਵੇਲੇ ਜੋ ਅਸੀਂ ਸਮਝ ਰਹੇ ਹਾਂ, ਇਹ ਪੂਰੇ ਭਾਰਤ ਦੀ ਬੇਇੱਜ਼ਤੀ ਆ, ਪ੍ਰਭੂਸੱਤਾ ਦੇ ਉੱਤੇ ਵੱਡਾ ਵਾਰ ਆ, ਸੋਵਰਨਟੀ ਉੱਤੇ ਵੱਡਾ ਵਾਰ ਆ ਤੇ ਪੂਰੇ ਭਾਰਤ ਨੂੰ ਜਲੀਲ ਕੀਤਾ ਗਿਆ ਵਾ ਅਮਰੀਕਾ ਦੁਆਰਾ। ਪੂਰੇ ਭਾਰਤ ਵਾਸੀਆਂ ਨੂੰ, 140-45 ਕਰੋੜ ਲੋਕਾਂ ਨੂੰ ਜਲੀਲ ਕੀਤਾ ਗਿਆ। ਉਹਦਾ ਜ਼ਿੰਮੇਵਾਰ ਕੌਣ ਆ? ਉਹਦਾ ਜ਼ਿੰਮੇਵਾਰ ਮੋਦੀ ਦੀ ਹਕੂਮਤ ਆ, ਜਿਹੜੀ ਕੇਂਦਰ ਦੀ ਹਕੂਮਤ ਆ, ਮੋਦੀ ਦੀ ਸਰਕਾਰ ਆ, ਪ੍ਰਧਾਨ ਮੰਤਰੀ ਮੋਦੀ ਆ। ਜਿਹੜਾ ਇੱਕ ਬੰਨੇ ਤੇ ਵਿਸ਼ਵ ਗੁਰੂ ਦੀਆਂ ਗੱਲਾਂ ਹੋ ਰਹੀਆਂ, ਇੱਕ ਬੰਨੇ ਤੇ ਸਾਡਾ 56 ਇੰਚ ਸੀਨਾ ਵਾ। ਹੁਣ ਉਹ ਜਿਹੜਾ 56 ਇੰਚ ਦਾ ਸੀਨਾ ਵਾ, ਉਹ 6 ਇੰਚ ਦਾ ਵੀ ਨਹੀਂ ਰਹਿ ਗਿਆ। ਤੁਸੀਂ ਪਾਕਿਸਤਾਨ ਨੂੰ ਡਰਾਉਣਾ ਹੋਵੇ ਤੇ ਬੜੀਆਂ ਧਮਕੀਆਂ ਦਿੰਦੇ ਜੋ, ਬੜੀਆਂ ਅੱਖਾਂ ਕੱਢਦੇ ਲਾਲ ਉਹਦੇ ਵੱਲ। ਹੁਣ ਤੁਸੀਂ ਬੋਲੇ ਤੱਕ ਨਹੀਂ, ਬੋਲੇ ਤੱਕ ਨਹੀਂ, ਹੱਥ ਜੋੜੇ ਹੋਏ ਆ। ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਫੌਜੀ ਜਹਾਜ਼ ਅਮਰੀਕਾ ਦੇ ਉਤਰਨ ਦਾ ਮਤਲਬ ਕੀ ਹੈ? ਜਦੋਂ ਕਿ ਉਹਨੇ ਕਿਹਾ, ਟਰੰਪ ਨੇ, ਅਮਰੀਕਾ ਦੇ ਰਾਸ਼ਟਰਪਤੀ ਨੇ, ਵੀ ਅਸੀਂ ਜਿਹੜੇ ਆ, ਇਹ ਜਿੰਨੇ ਵਿਦੇਸ਼ੀ ਆ, ਹੱਥਕੜੀਆਂ ਲਾ ਕੇ ਘੱਲਣੇ ਆ, ਬੇੜੀਆਂ ਲਾ ਕੇ ਘੱਲਣੇ ਆ। ਤੇ ਕੋਲੰਬੀਆ ਦੇ ਰਾਸ਼ਟਰਪਤੀ ਨੇ ਉਸੇ ਵੇਲੇ ਉਹਦਾ ਵਿਰੋਧ ਕੀਤਾ। ਉਹਨੇ ਕਿਹਾ, ਬਿਲਕੁਲ ਉਹੋ ਜਿਹਾ ਕੰਮ ਨਹੀਂ ਤੂੰ ਕਰ ਸਕਦਾ। ਅਸੀਂ ਠੀਕ ਆ, ਆਪਣੇ ਜਿਹੜੇ ਕੋਈ ਇਸ ਤਰ੍ਹਾਂ ਆਏ ਆ ਕੋਈ ਅਨਲੀਗਲ, ਅਸੀਂ ਆਪਣੇ ਆਪਣੇ ਜਹਾਜ਼ ਘੱਲ ਕੇ ਆਪ, ਉਹ ਆਪ ਜਹਾਜ਼ ਲੈਣ, ਆਪ ਲੈ ਕੇ ਗਿਆ ਰਾਸ਼ਟਰਪਤੀ ਜਹਾਜ਼ ਦੇ ਵਿੱਚ, ਆਪ ਉੱਥੋਂ ਆਪਣੇ ਜਿਹੜੇ ਆ ਨਾਗਰਿਕ ਉਹਨੂੰ ਲੈ ਕੇ ਆਇਆ ਵਾ, ਮਾਣ ਸਨਮਾਨ ਨਾਲ ਲੈ ਕੇ ਆਇਆ ਆਪਣੇ ਹਵਾਈ ਜਹਾਜ਼ 'ਚ, ਬਗੈਰ ਕਿਸੇ ਜਿਹੜਾ ਵਾ ਉਹਨਾਂ ਨੂੰ ਐਸ ਪੂਰੀ ਸੁੱਖ ਸੁਵਿਧਾ ਦੇ ਨਾਲ। ਤੇ ਇੱਧਰਲੇ ਬੰਨੇ ਕੀ ਹੈ? ਇੱਧਰਲੇ ਬੰਨੇ ਹੱਥਾਂ 'ਚ ਹੱਥਕੜੀਆਂ ਵਾ, ਪੈਰਾਂ 'ਚ ਬੇੜੀਆਂ ਵਾ, ਤੇ ਉਹਨਾਂ ਵਾਸਤੇ ਉਹ ਹਵਾਈ ਜਹਾਜ਼ 'ਚ ਇੱਕ ਟਾਇਲਟ ਹੈ। ਉਹਨਾਂ ਨੂੰ ਬਾਥਰੂਮ ਕਰਨ ਤੱਕ, ਜਾਣ ਤੱਕ ਵੀ ਜਿਹੜੀ ਇਜਾਜ਼ਤ ਨਹੀਂ ਹੈਗੀ, ਰਿੜ੍ਹ ਰਿੜ੍ਹ ਕੇ ਜਾਂਦੇ ਰਹੇ ਆ। ਕੋਈ ਖਾਣ ਪੀਣ ਵਾਸਤੇ ਵੀ ਕੋਈ ਸਹੂਲਤ ਨਹੀਂ। ਮਤਲਬ ਇਸ ਤਰੀਕੇ ਦੇ ਨਾਲ ਅਣਮਨੁੱਖੀ ਵਿਵਹਾਰ ਜਿਹੜਾ ਕੀਤਾ ਗਿਆ, ਉਹਦਾ ਜ਼ਿੰਮੇਵਾਰ ਮੋਦੀ ਦੀ ਹਕੂਮਤ ਆ, ਪ੍ਰਧਾਨ ਮੰਤਰੀ ਮੋਦੀ ਹੈ। ਤੇ ਇਹਨਾਂ ਨੇ ਭਾਰਤ ਨਾਲ ਖਿਲਵਾੜ ਕੀਤਾ ਵਾ, ਭਾਰਤ ਨੂੰ, ਭਾਰਤ ਦੀ ਜਿਹੜੀ ਜਲੀਲਤਾ ਕਰਾਈ ਆ, ਜਿਹੜੀ ਅਮਰੀਕਾ ਨੇ ਕੀਤੀ ਆ, ਉਹਦਾ ਜ਼ਿੰਮੇਵਾਰ ਪ੍ਰਧਾਨ ਮੰਤਰੀ ਮੋਦੀ ਆ। ਦੂਸਰੇ ਬੰਨੇ ਉਹੀ ਅਮਰੀਕਾ ਰਾਸ਼ਟਰਪਤੀ, ਅਮਰੀਕਾ ਦਾ ਰਾਸ਼ਟਰਪਤੀ ਜਿਹੜਾ ਟਰੰਪ ਆ ਜਾਂ ਅਮਰੀਕਾ ਦੀ ਸਰਕਾਰ ਆ ਜਿਹੜੀ, ਉਹ 12 ਤਰੀਕ ਨੂੰ ਸੱਦ ਰਹੀ ਆ, ਜਿਸ ਤਰ੍ਹਾਂ ਕਿਸੇ ਨੂੰ ਨਾ ਨੌਕਰ ਨੂੰ ਸੱਦੀ ਦਾ ਕਿਸੇ ਨੂੰ, ਜਿਸ ਤਰ੍ਹਾਂ ਕਿ ਗੁਲਾਮ ਨੂੰ ਸੱਦੀ ਦਾ, ਉੱਥੇ ਸੱਦ ਰਹੀ ਹੈ। ਤੇ ਉਹ 12 ਫਰਵਰੀ ਨੂੰ ਸ਼ਾਇਦ ਪ੍ਰਧਾਨ ਮੰਤਰੀ ਮੋਦੀ ਅਮਰੀਕਾ ਜਾ ਰਿਹਾ।
ਇਹ ਕੀ ਮਾਇਨੇ ਆ? ਇਹਦੇ ਮਾਇਨੇ ਕੀ ਹੈ? ਉਹ ਤੁਹਾਡੇ ਨਾਲ ਜਲੀਲਤਾ ਵਾਲਾ ਵਿਵਹਾਰ ਕਰ ਰਿਹਾ, ਲਗਾਤਾਰ ਕਰ ਰਿਹਾ। ਤੁਹਾਡੇ ਅਫਸਰਾਂ ਦੇ ਪਰਚੇ, ਗ੍ਰਹਿ ਮੰਤਰੀ ਦੇ ਪਰਚੇ। ਹੁਣ ਤੁਹਾਡੇ ਜਿਹੜੇ ਨਾਗਰਿਕ ਆ, ਜਿਹੜੇ ਕਿੱਡੇ ਕੁ ਮੁਜਰਮ ਸੀ ਭਲਾ, ਜਿਹੜੇ ਉੱਥੇ ਰੋਟੀ ਰੋਜੀ ਕਮਾਉਣ ਗਏ ਸੀ, ਜਿਹੜੇ ਉੱਥੋਂ ਦੇ ਦੇਸ਼ ਦੀ ਇਕੋਨਮੀ 'ਚ ਆਪਣਾ ਹਿੱਸਾ ਪਾ ਰਹੇ ਸੀ, ਜਿਹੜੀ ਸਸਤੀ ਲੇਬਰ ਉਹਨਾਂ ਦੀ ਲੁੱਟੀ ਗਈ ਹੈ। ਅਸਲ ਸਵਾਲ ਤੇ ਪੂੰਜੀ ਤੇ ਕਿਰਤ ਦਾ ਹੀ ਹੈ ਨਾ। ਉੱਥੇ ਉਹਨਾਂ ਦੀ ਕਿਰਤ ਦੀ ਲੁੱਟ ਹੋਈ ਹੈ, ਪੂੰਜੀ ਨੇ ਕੀਤੀ ਆ। ਇਸ ਤਰ੍ਹਾਂ ਆਪਣੇ ਦੇਸ਼ 'ਚ ਹੋ ਰਹੀ ਆ। ਲੜਾਈ ਤੇ ਇਹੀ ਹੈ, ਕਿਰਤ ਤੇ ਪੂੰਜੀ ਦੀ ਆ। ਕਿਰਤ ਬਚਾਉਣ ਦੀ ਗੱਲ ਆ, ਜਿਹੜੀ ਪੂੰਜੀ ਉਹ ਕਿਰਤ ਨੂੰ ਲੁੱਟ ਰਹੀ ਹੈ। ਤੇ ਉਸ ਪੂੰਜੀਵਾਦ ਨਾਲ, ਉਸ ਕਾਰਪੋਰੇਟ ਪੱਖੀ ਨੀਤੀਆਂ ਨਾਲ ਮੋਦੀ ਦੀ ਹਕੂਮਤ ਜਿਹੜੀ ਸਹਿਮਤ ਆ। ਤੇ ਜਿਸ ਤਰੀਕੇ ਦੇ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਅਮਰੀਕਾ ਦੀ ਸਰਕਾਰ ਨੇ ਵਿਵਹਾਰ ਕੀਤਾ ਜਾਂ ਮੋਦੀ ਦੀ ਹਕੂਮਤ ਨੇ ਉਸ ਨੂੰ ਮੰਨ ਲਿਆ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਜਿਹੜੀ ਆ ਬਹੁਤ ਵੱਡੀ ਕਮਜ਼ੋਰੀ ਹੈ, ਗੁਲਾਮੀ ਦਾ ਸੂਚਕ ਹੈ। ਗੁਲਾਮਾਂ ਵਾਂਗੂ ਭਾਰਤ ਦੇ ਨਾਲ ਟਰੰਪ ਨੇ ਗੁਲਾਮਾਂ ਵਾਂਗੂ ਵਿਵਹਾਰ ਕੀਤਾ, ਜਿਹੜਾ ਦੇਸ਼ ਵਾਸੀਆਂ ਤੋਂ ਮਨਜ਼ੂਰ ਨਹੀਂ, ਮੋਦੀ ਦੀ ਹਕੂਮਤ ਨੂੰ ਮਨਜ਼ੂਰ ਹੋ ਸਕਦਾ ਵਾ, ਜਿਹੜਾ ਉਹਨਾਂ ਮਨਜ਼ੂਰ ਕਰ ਲਿਆ ਵਾ। ਇਸ ਕਰਕੇ ਅਸੀਂ ਕਹਿੰਦੇ ਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ, ਤੁਸੀਂ ਕਿਸਾਨਾਂ ਮਜ਼ਦੂਰਾਂ ਨੂੰ ਅੱਖਾਂ ਵਿਖਾ ਰਹੇ ਜੋ, ਉਹਨਾਂ ਦੀਆਂ ਮੰਗਾਂ ਨਹੀਂ ਜੋ ਮੰਨ ਰਹੇ, ਘੱਟ ਗਿਣਤੀਆਂ ਤੇ ਹਮਲੇ ਕਰਾ ਰਹੇ ਜੋ, ਮਨੀਪੁਰ ਜੋ ਤੁਸੀਂ ਹਾਲ ਕਰ ਰਹੇ ਲੋਕਾਂ ਦਾ, ਬਾਕੀ ਥਾਵਾਂ ਤੇ ਜੋ ਕਰ ਰਹੇ ਜੋ, ਆਪਣੇ ਆਪ ਦੇ ਅੰਦਰ ਝਾਤੀ ਮਾਰੋ ਵੀ ਤੁਹਾਡੀ ਹੈਸੀਅਤ ਕੀ ਹੈ। ਤੁਸੀਂ ਤਕੜੇ ਦੇ ਪੈਰੀਂ ਪੈਂਦੇ ਜੋ, ਮਾੜੇ ਦੇ ਗਲ ਨੂੰ ਪੈਂਦੇ ਜੋ। ਆ ਪਿਛਲੇ ਦਿਨੀਂ ਤੁਸੀਂ ਕੁੰਭ ਦੇ ਵਿੱਚ ਇਸ਼ਨਾਨ ਕਰਕੇ ਆਏ ਜੋ, ਚਲੋ ਕੋਈ ਨਹੀਂ, ਕੁੰਭ ਤੇ ਇਸ਼ਨਾਨ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਪਰ ਅਸੀਂ ਕਹਾਂਗੇ ਕੁੰਭ ਜਿਹੜੀ ਡੁੱਬੀ ਟੁੱਬੀ ਮਾਰੀ ਹੈ, ਜੋ ਹਾਲ ਅੱਜ ਟਰੰਪ ਨੇ ਭਾਰਤੀਆਂ ਦਾ ਕਰਤਾ, ਭਾਰਤੀਆਂ ਦਾ ਕਰਤਾ ਵਾ, ਉਹਦੇ ਲਈ ਮਾਫੀ ਮੰਗੋ, ਉਹਨੂੰ ਟਰੰਪ ਨੂੰ ਮੂੰਹ ਤੋੜਵਾਂ ਜਵਾਬ ਦਿਓ। ਤੇ 12 ਤਰੀਕ ਦੀ ਜਿਹੜੀ ਮੀਟਿੰਗ ਤੁਹਾਨੂੰ ਸੱਦਿਆ ਹੋਇਆ, ਉੱਥੇ ਉਹਨਾਂ ਨੇ ਬੁਲਾਇਆ ਹੋਇਆ ਵਾ, ਜਿਸ ਤਰ੍ਹਾਂ ਕਿਸੇ ਵਾਰੰਟ ਕੱਢ ਕੇ ਬੁਲਾਈਦਾ ਵਾ, ਉਹ ਮੀਟਿੰਗ ਰੱਦ ਕਰੋ ਤੇ ਖੜੇ ਹੋ। ਜੇ ਨਹੀਂ ਇਹ ਕਰਨਾ ਤੇ ਇਹਦੇ ਨਾਲੋਂ ਚੰਗਾ ਇਹ ਆ ਵੀ ਕਿਤੇ ਕਿਸੇ ਟੋਏ ਟਾਏ 'ਚ ਡੁਬਕੀ ਮਾਰ ਕੇ ਤੇ ਆਪਣੇ ਆਪ ਨੂੰ ਖਤਮ ਕਰ ਲਓ। ਕਿਤੇ ਮਾਰ ਕੇ ਨਾ ਡੁਬਕੀ, ਆਪਣੇ ਆਪ ਨੂੰ ਖਤਮ ਕਰ ਲਓ, ਉਹ ਚੰਗਾ ਰਹੂਗਾ, ਜੋ ਹਾਲ ਕੀਤਾ ਵਾ।
ਫਿਰ ਉਹਨੇ ਭੇਜ ਤੇ ਉੱਥੋਂ ਹੱਥਕੜੀਆਂ ਲਾ ਕੇ ਅਮਰੀਕਾ ਨੇ ਤੇ ਬੇੜੀਆਂ ਲਾ ਕੇ ਘੱਲ ਤੇ ਜਿਹੜੇ ਤੁਹਾਡੇ ਨਾਗਰਿਕ ਆ। ਤੇ ਇਧਰਲੇ ਬੰਨੇ ਕੀ ਆ? ਜਦੋਂ ਇੱਥੇ ਆਏ ਆ, ਭਾਰਤ ਦੀ ਧਰਤੀ ਤੇ ਆਏ ਆ, ਆਪਣੇ ਅੰਮ੍ਰਿਤਸਰ ਉਤਰੇ ਆਣ ਕੇ ਪੰਜਾਬ ਦੀ ਧਰਤੀ ਤੇ, ਉੱਥੇ ਕਿਹੜੀਆਂ ਬੇੜੀਆਂ ਲਾਹਤੀਆਂ ਤੁਸੀਂ? ਉਹਨਾਂ ਨੂੰ ਬੇੜੀਆਂ ਲੱਗੇ, ਮੁੜ ਕੇ ਉਹਨਾਂ ਨੂੰ ਥਾਣਿਆਂ 'ਚ ਖੜਿਆ ਤੁਸੀਂ। ਇਹ ਕੀ ਸਾਰਾ ਵਿਹਾਰ ਹੈ? ਕੀ ਹੋ ਰਿਹਾ ਵਾ? ਮਤਲਬ ਇੰਨਾ ਜ਼ਿਆਦਾ ਬੁਰਾ ਹਾਲ। ਕੋਲੰਬੀਆ ਨੇ ਉਹਦਾ ਵਿਰੋਧ ਕੀਤਾ ਵਾ। ਇਸੇ ਤਰੀਕੇ ਨਾਲ ਮੈਕਸੀਕੋ ਨੇ ਵਿਰੋਧ ਕੀਤਾ ਜਦੋਂ ਉਹਨਾਂ ਟੈਕਸ ਲਾਏ 25% ਅਮਰੀਕਾ ਨੇ ਉਹਨਾਂ ਦੇ ਕਰ ਲਾਏ ਆ, ਉਹਨਾਂ ਨੇ ਵਿਰੋਧ ਕੀਤਾ, ਉਹ ਵਾਪਸ ਲੈ ਗਿਆ। ਜਿਸ ਤਰ੍ਹਾਂ ਚੀਨ ਤੇ ਕਰ ਲਾਏ ਆ, ਜਦੋਂ ਚੀਨ ਨੇ ਅਗਾੜੀਓਂ ਅੱਖੀਆਂ ਵਿਖਾਈਆਂ ਤੇ ਅਮਰੀਕਾ ਵਾਪਸ ਹੋ ਗਿਆ। ਆਪਾਂ ਕਿਉਂ ਚੁੱਪ ਕਰਕੇ ਬੈਠੇ ਹੋਏ ਹਾਂ? ਇਹ ਕਿੰਨਾ ਕੁ ਚਿਰ ਇਸ ਤਰ੍ਹਾਂ ਸਰੂਗਾ? ਇਹ ਦੇਸ਼ ਦੇ ਸਨਮਾਨ, ਅਸੀਂ ਤੇ ਕਹਾਂਗੇ ਦੇਸ਼ ਦੇ ਮਾਨ ਸਨਮਾਨ ਨਾਲ ਬਹੁਤ ਵੱਡਾ ਖਿਲਵਾੜ ਕੀਤਾ ਗਿਆ ਵਾ, ਜਿਹਦੀ ਜ਼ਿੰਮੇਵਾਰੀ ਮੋਦੀ ਦੀ ਹਕੂਮਤ ਆ। ਤੇ ਮੋਦੀ ਦੀ ਹਕੂਮਤ ਜਾਂ ਤੇ ਉੱਠ ਕੇ ਟਰੰਪ ਸਰਕਾਰ ਦੇ ਖਿਲਾਫ ਉੱਠ ਕੇ ਖੜ੍ਹੀ ਹੋਵੇ, ਜਾਂ ਫਿਰ ਉਹਨੂੰ ਕੋਈ ਵੀ ਰਾਜ ਕਰਨ ਦਾ ਕੋਈ ਹੱਕ ਨਹੀਂ, ਕੋਈ ਨੈਤਿਕ ਹੱਕ ਨਹੀਂ। ਨੈਤਿਕ ਹੱਕ ਉਹ ਗਵਾ ਚੁੱਕੇ ਆ। ਤੇ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ, ਸਾਰੇ ਦੇਸ਼ ਦੇ ਕਿਰਤੀ 140 ਕਰੋੜ ਲੋਕਾਂ ਨੂੰ ਅਸੀਂ ਅਪੀਲ ਕਰਾਂਗੇ ਵੀ ਆ ਭਾਈ, ਜੇ ਜ਼ਿੰਦਗੀ ਜਿਊਣੀ ਆ, ਸਵਾਭਿਮਾਨ ਨਾਲ ਜ਼ਿੰਦਗੀ ਜਿਊਣੀ ਆ, ਆਪਣੀ ਧੌਣ ਉੱਚੀ ਕਰਕੇ ਜ਼ਿੰਦਗੀ ਜਿਊਣੀ ਆ, ਤੇ ਉੱਠ ਕੇ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆਓ, ਆਪਣੇ ਹੱਕ ਪਛਾਣੋ। ਤੇ ਨਾਲ ਹੀ ਜਿਹੜੇ ਆ ਬਾਹਰ ਨੂੰ ਤੁਸੀਂ ਤੋਰ ਰਹੇ ਜੋ 40-40, 30-30, 50-50 ਲੱਖ ਰੁਪਈਆ ਦੇ ਕੇ, ਸਾਰੀਆਂ ਜਾਇਦਾਦਾਂ ਵੇਚ ਕੇ, ਪੰਜਾਬ ਤੋਂ 70,000 ਕਰੋੜ ਰੁਪਈਆ ਸਾਲ ਦਾ ਬਾਹਰਲੇ ਦੇਸ਼ਾਂ ਨੂੰ ਜਾ ਰਿਹਾ। ਤੇ ਇਹ ਕੰਮ ਛੱਡੋ, ਇਹਨਾਂ ਦੇ ਢਾਏ ਨਾ ਚੜ੍ਹੋ ਕਾਰਪੋਰੇਟ ਦੇ, ਇਹਨਾਂ ਦੇਸ਼ ਦੀਆਂ ਹਾਕਮਾਂ ਦੇ ਢਾਏ ਨਾ ਚੜ੍ਹੋ। ਆਪਣਾ ਮੂਲ ਪਛਾਣੋ, ਆਪਣਾ ਵਿਰਸਾ ਪਛਾਣੋ ਪੰਜਾਬ ਵਾਸੀਓ, ਆਪਣੇ ਗੁਰੂਆਂ ਦਾ ਵਿਰਸਾ ਪਛਾਣੋ। ਇੱਥੇ ਕੋਈ ਘਾਟਾ ਨਹੀਂ ਹੈਗਾ। ਆਓ ਇੱਥੇ ਲੜੀਏ, ਇੱਥੇ ਪੰਜਾਬ ਨੂੰ ਸੋਹਣਾ ਬਣਾਈਏ, ਦੇਸ਼ ਨੂੰ ਸੋਹਣਾ ਬਣਾਈਏ। ਇੱਥੇ ਇਹਨਾਂ ਕੋਲ ਨੌਕਰੀਆਂ ਨਹੀਂ, ਜਿਹੜੀਆਂ ਆਪਣੀਆਂ ਨੌਕਰੀਆਂ ਇਹਨਾਂ ਨੇ ਸਾਰੀਆਂ ਜਿਹੜੀਆਂ ਕਾਰਪੋਰੇਟ ਦੇ ਹਵਾਲੇ ਕਰਤੀਆਂ, ਨੌਕਰੀਆਂ ਖਤਮ ਕੀਤੀਆਂ, ਜਿਹੜੇ ਨੌਕਰੀਆਂ ਲਈਏ, ਆਪਣਾ ਦੇਸ਼ ਵਧੀਆ ਕਰੀਏ, ਆਪਣੀ ਖੇਤੀਬਾੜੀ ਜਿਹੜੀ ਉਹ ਖਾ ਰਹੇ ਆ, ਜਿਹੜੇ ਗਾਂਹ ਸਾਡਾ ਸਾਰਾ ਕਾਰੋਬਾਰ ਨਿਕਲ ਜਾ ਰਿਹਾ, ਉਹਨੂੰ ਬਚਾਈਏ, ਆਪਣੇ ਸਵਾਭਿਮਾਨ ਨਾਲ ਜ਼ਿੰਦਗੀ ਜੀਈਏ। ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ ਵਾਲੇ ਸਿਧਾਂਤ ਤੇ ਚੱਲ ਕੇ ਆਪਣਾ ਜ਼ਿੰਦਗੀ ਜੀਵਨ ਜਿਹੜਾ ਬਤੀਤ ਕਰੀਏ। ਹੋਰ ਕੋਈ ਰਾਹ ਨਹੀਂ ਹੈਗਾ ਤੇ ਹੋਰ ਕੋਈ ਵੀ ਸਾਡੇ ਕੋਲ ਰਸਤਾ ਨਹੀਂ ਹੈਗਾ। ਮੋਦੀ ਦੀ ਹਕੂਮਤ ਜੋ ਉਹਦਾ ਖਾਸਾ ਸੀ, ਉਹ ਉਹਨੇ ਕਰਤਾ ਤੇ ਲੋਕਾਂ ਨੂੰ ਹੁਣ ਪਛਾਣਨ ਦੀ ਲੋੜ ਆ, ਸੰਘਰਸ਼ਾਂ ਦੇ ਰਸਤੇ ਪੈਣ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।